ਚਲੋ, ਸਾਰੇ ਤੁਹਾਨੂੰ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ, ਕਦੇ ਕੋਠੇ ਪੱਤੇ ਥੱਲੇ ਨੂੰ ਉਤਰ ਜਾਂਦੇ ਉਹ ਕਦੇ। ਉਹ ਪਾ ਇੱਥੇ ਪਾ ਦੋ ਕੁੜੀ।
ਲਓ ਜੀ ਬਾਈ, ਐਂਟਰੀ ਹੋਣ ਲੱਗੀ ਅੰਦਰ। ਟੌਰਾਂ ਫੁੱਲ ਨੇ ਅੱਜ ਬਾਈ ਸਾਰਿਆਂ ਦੀਆਂ। ਵੇਟ ਹੋ ਰਹੀ ਜੈਸਮੀਨ ਦੇ ਆਉਣ ਦੀ। ਹਾਂਜੀ ਮਨਰੀਤ, ਮਿੱਟੀ 'ਚ ਖੇਲੋ, ਮਿੱਟੀ 'ਚ, ਠੀਕ ਹੈ? ਬੰਬੇ ਮਿੱਟੀ ਨਹੀਂ ਮਿਲਣੀ ਹੈਗੀ, ਬੰਬੇ ਮਿੱਟੀ ਨਹੀਂ ਹੈਗੀ, ਉਰੇ ਮਿੱਟੀ ਹੈ ਨਾ। ਹਾਂਜੀ ਭਾਬੀ ਜੀ, ਤਿਆਰੀ ਹੈ ਜੀ ਪਕੌੜੇ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਪਕੌੜੇ ਖਾਓ ਜੀ, ਨਾਲੇ ਸਾਨੂੰ ਖਿਲਾਓ।
ਹਾਂ ਤਿਆਰ ਹੈ, ਤਿਆਰ ਹੈ, ਆਉਣੇ ਵਾਲੇ ਨਾ ਬਸ, ਵੇਟਿੰਗ ਹੋ ਰਹੀ ਹੈ ਬਸ, 5-7 ਮਿੰਟ ਚ ਆਉਣੇ ਵਾਲੇ ਆ ਭਾਈ ਰਿਸ਼ਤੇਦਾਰ।
ਹਾਂਜੀ ਹਾਂ, ਹਾਂਜੀ, ਸਹੀ ਗੱਲ ਹੈ, ਸਹੀ
ਤੇ ਸਾਰੇ ਜਾਣੇ ਦੇਖ ਕਰ ਰਹੇ ਵੀ ਆ ਜਾਓ ਹੁਣ, ਹਨਾ।
ਵੇਟ ਕਰ ਰਿਹਾ ਚਾਚਾ, ਕੁੜੀ ਦਾ ਜ਼ਿਆਦਾ ਵੇਟ ਕਰ ਰਿਹਾ।
ਭਾਬੀਆਂ ਨੇ ਟੌਰ ਕੱਢ ਲਈ, ਆਪਾਂ ਤਾਂ ਭਾਈ ਉੱਕਣੀ ਹੈ ਸਿੰਪਲ।
ਕਿਹੜੀ ਟੌਰ ਕੱਢੀ, ਸੂਟ ਪਾਇਆ ਵਾ। ਆਵਾਜ਼ ਬੈਠੀ ਪਈ ਹੈ ਮੇਰੀ,
ਜ਼ੋਰ ਲੱਗ ਗਿਆ ਵਿਆਹ 'ਚ। ਹਾਂ ਕੰਮ ਨਿਬੇੜ ਕੇ ਕੱਢ ਲਈ ਨਾ, ਠੀਕ ਹੈ, ਚਾਹੀਦੀ ਹੈ।
ਆਵਾਜ਼ ਆਵਾਜ਼ ਬੈਠੀ ਪਈ ਆ ਮੇਰੀ, ਗਲਾ ਤੇ ਬੋਲ ਨਹੀਂ ਨਿਕਲਦਾ।
ਜ਼ੋਰ ਲੱਗ ਗਿਆ ਭਾਬੀ ਵਿਆਹ 'ਚ,
ਚੀਕਾਂ ਬਹੁਤ ਮਾਰੀਆਂ ਨਾ।
ਚੀਕਾਂ ਮਾਰੀਆਂ, ਸਹੀ ਗੱਲ। ਲਓ ਜੀ ਬਾਈ, ਫੋਟੋ ਸ਼ੂਟ ਹੋ ਰਿਹਾ ਜਾਨ mahal ਦੀ ਮੋਟਰ ਤੇ ਕਹਿੰਦੇ। ਹਰਮਨ ਵੀ ਪਹੁੰਚੀ ਵੀ ਹੈ
ਵੇਟ ਕਰਿਓ।
ਤੇ ਉੱਧਰ ਪ੍ਰਾਹੁਣਾ ਸਾਹਿਬ।
ਥੋੜਾ ਡਾਊਨ। ਵੇਟ ਕਰਿਓ। ਹਾਂਜੀ, ਇੱਧਰ ਦਿਓ ਸਮਾਈਲ ਅਗੇਨ। ਹਾਂਜੀ, ਵੇਟ, ਆਪਣੇ ਸ਼ੋਲਡਰ ਤੇ ਜਾ ਕੇ ਦੇਖਿਓ। ਹਾਂ, ਸਮਾਈਲ ਕਰਕੇ। ਵੇਟ, ਵੇਟ, ਇੱਧਰ ਦਿਓ।
ਲਓ ਜੀ ਬਾਈ, ਕਹਿੰਦੇ ਇਹ ਵੀ ਕੰਮ ਸਭ ਤੋਂ ਬੜਾ ਅੜਿਆ ਪਿਆ ਤਾਂ। ਬਾਪੂ ਕਹਿੰਦਾ ਵੀ ਜਿਹੜਾ ਡਿਸਪੋਜ਼ਲ ਆ ਜਾਂ ਚਮਚਾ ਜਾਂ ਕੁਝ ਵੀ ਹੈ, ਛੱਡਣਾ ਨਹੀਂ ਹੈਗਾ, ਚੱਕ ਕੇ ਬਾਹਰ ਕੱਢ ਦੇਣਾ ਖੇਤ ਤੇ, ਨਹੀਂ ਫਿਰ ਬਾਈ ਵਿੱਚ ਗਲਦਾ ਨਹੀਂ ਹੈਗਾ, ਕਣੀ ਪਿਆ ਰਹਿੰਦਾ। ਬਾਪੂ ਤਾਂ ਬਾਈ ਸਵੇਰ ਦਾ ਹੀ ਲੱਗਿਆ ਪਿਆ, ਅਸੀਂ ਲੇਟ ਆਏ ਆ, ਫਿਰ ਸੂਏ ਪਾਰਕ ਨਹੀਂ ਘੁੰਮ ਗਏ। ਮਾਂ ਹੁਣ ਬਾਪੂ ਕੋਈ ਝੱਟ ਮਰਾ ਰਹੀ ਹੈ, ਦੇਖੋ ਕਿੰਨਾ ਏਰੀਆ ਸਾਫ਼ ਕਰਤਾ ਬਾਪੂ ਨੇ ਇਕੱਲੇ ਨੇ ਸਾਰੇ ਹੀ। ਹੁਣ ਉਧਰ ਲੈ ਕੇ ਗਿਆ ਪਿਆ, ਹੁਣ ਆਹ ਰਹਿ ਗਿਆ, ਆਪਾਂ ਨੇ ਇਹ ਵੀ ਕਰ ਦੇਣਾ।
ਇਹਦਾ ਕੁਛ ਨਹੀਂ ਕੰਮ, ਇਹਦਾ ਕੰਮ ਕੁਛ ਨਹੀਂ ਹੈਗਾ।
ਹਾਂ ਬਾਪੂ ਕਹਿੰਦਾ ਆਏ ਆ ਵੀ ਹੁਣ ਮੈਟਾਂ ਪਰ ਪਿਆ ਚੱਕ ਹੋ ਜਾਣਾ, ਵੀ ਜੇ ਬਾਹਰ ਮੈਂ ਦੂਏ ਲੋਟ ਚੱਕੂਗੇ ਇਹਨਾਂ ਨੇ ਵੀ ਥੱਲੇ ਗੇਰ ਦੇਣਾ, ਫਿਰ ਔਖਾ ਹੋ ਜਾਣਾ। ਕਣਕ ਬੀਜਣੀ ਆ ਹੁਣ। ਆਹ ਚੀਜ਼ਾਂ ਬਾਈ ਜਿੱਕਣਾ ਕੌਲੀਆਂ ਕੁਲੀਆਂ, ਚਮਚੇ ਚੁਮਚੇ ਜੇ ਮੇਨ ਚੀਜ਼ਾਂ ਜਿਹੜੀਆਂ ਹਜ਼ਾਰਾਂ ਚੱਕ ਦੇਣੀਆਂ। ਬਾਕੀ ਜਿਹੜਾ ਇਹ ਟਿਸ਼ੂ ਆ, ਟਿਸ਼ੂ ਤਾਂ ਗਲ ਜੂਗਾ ਵਿੱਚ, ਇਹਦਾ ਕੋਈ ਚੱਕਰ ਨਹੀਂ ਹੈਗਾ। ਟੈਂਟ ਵਾਲੇ ਬਾਈ ਹਾਲੇ ਟੈਂਟ ਖੋਲ੍ਹਣ ਆਏ ਨਹੀਂ ਹੈਗੇ।
ਕਣਕ ਹੁਣ ਬੀਜ ਕੇ ਹਟੂਗਾ ਜੀ।
ਬੀਜਣੀ ਤਾਂ ਪੈਣੀ ਆ। ਟੈਂਟ ਵਾਲਿਆਂ ਨੇ ਖੋਲੇ ਹੀ ਨਹੀਂ ਹਲੇ ਟੈਂਟ, ਨਹੀਂ ਤਾਂ ਇਹ ਅੱਜੇ ਤੇਰੀ ਕਰ ਦੇਣੀ ਸੀ।
ਮੈਂ ਕਹਿੰਦਾ ਭਿਓ ਕੇ ਬੀਜ ਬੀਜਦੀ ਹੈ ਨਾ।
ਚਲ ਬੀਜ ਤਾਂ ਭਿਉਂ ਕੇ ਵੀ ਹੋ ਜਾਊਗਾ।
ਆਇਆ ਤਾਂ ਖਬਰ ਗਿੱਲ ਹੋਵੇ ਵੀ ਥੱਲੇ, ਪਰ ਨਹੀਂ ਹੈ।
ਨਹੀਂ, ਕਿਉਂ ਪਤਾ ਨਹੀਂ, ਗੱਲ ਤਾਂ ਹੈਗੀ ਹੈ।
ਹੈ ਹੈਗੀ ਆ।
ਹੋਰ।
ਆ ਦੇਖੋ ਬਾਈ, ਸਾਨੂੰ ਐਂ ਤਾਂ ਵੀ ਟੈਂਟ ਵਾਲੇ ਵੀ ਟੈਂਟ ਖੋਲ ਲੂੰਗੇ, ਪਰ ਨਹੀਂ, ਹਲੇ ਟੈਂਟ ਵਾਲੇ ਪਹੁੰਚੇ ਨਹੀਂ ਹੈਗੇ।
2 ਵਜੇ ਖੋਲਣਾ ਉਹਨਾਂ ਨੇ।
2 ਵਜੇ ਕੁਛ ਕੁ ਬਾਈ ਹਲੇ ਤਾਂ ਨਹੀਂ ਆਏ ਹੋਣੇ, ਕਿਉਂਕਿ ਰਾਤ ਨੂੰ ਉਸ ਪੈ ਜਾਂਦੀ ਹੈ, ਉਸ ਕਰਕੇ ਹਲੇ ਪਰਦੇ ਪੁਰਦੇ ਵੀ ਗਿੱਲੇ, ਹੇਠ ਵਾਲੇ ਮੈਟ ਵੀ। ਉਹਨਾਂ ਨੇ ਵੀ ਐਨ ਸੁੱਕੇ ਤੇ ਹੀ ਖੋਲਣਾ ਪ੍ਰੋਜੈਕਟ ਆਪਣਾ। ਉਹ ਵੀ ਦੇਖਦੇ ਵੀ ਧੁੱਪ ਕਦ ਆਊਗੀ, ਫੇਰ ਖੋਲਣਾ ਪੈਣਾ ਪ੍ਰੋਜੈਕਟ। ਬਾਕੀ ਬਾਈ ਦੂਆ ਆ ਗਿਆ, ਉੱਪਰ ਚੜ ਗਿਆ ਆਪਣਾ, ਖੋਲ ਕੇ ਲੈ ਕੇ ਜਾਣਾ ਉਹਨਾਂ ਨੇ। ਗੱਬੇ ਵਾਲਾ ਜਕੜ ਜੂਮਾ ਆ, ਉਹ ਚੜ ਗਿਆ। ਟਰਸਟ ਬਾਈ, ਟਰਸਟ ਖੋਲ ਕੇ ਲੈ ਕੇ ਜਾਣੀ ਉਹਨੇ। ਲਓ ਬਾਪੂ ਦੇ ਮਲਾਈਏ ਝੱਟ ਬਾਕੀ ਫੇਰ। ਲਓ ਜੀ, ਇੱਧਰ ਹਲਵਾਈ ਲੱਗੇ ਪਏ ਆ। ਬੰਦਾ ਕਹਿੰਦੇ ਕੁੱਤੇ ਨੇ ਵੱਢਿਆ।
ਤੈਂ ਵੀ ਜਾਣ ਕੇ ਭੇਜਿਆ।
ਇੱਧਰ ਰਿਸ਼ਤੇਦਾਰ ਕੰਮ ਲੱਗੇ ਪਏ ਆ। ਪ੍ਰਾਹੁਣਾ ਚਿੱਟੇ ਕੱਪੜੇ ਸੱਜ ਰਹੀ ਦਬਦਾ ਕਿਤੇ
ਹੈ
ਹੈ। ਟੌਰ ਟੌਰ ਸੱਜ ਰਹੀ ਫਰ।
ਸਤਿ ਸ੍ਰੀ ਅਕਾਲ ਜੀ। ਹਾਂ, ਉਹ ਸਾਰਾ ਉੱਤੇ ਕਰਦਾ ਤਾ ਕਹਿੰਦਾ ਚੱਕੋ ਖੁਰਚਣਾ ਉਹ ਕੜਛੀ ਬਾਅਦ ਚ ਪਤਾ ਕਰਦਾ, ਕਹਿੰਦਾ ਕੜਛੀ ਮੈਨੇਜਰ ਪਤਾ ਨਹੀਂ ਕਿਆ ਕਿਆ।
ਹਾਂ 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 ਬਾਈ ਮਿਸ ਮਾਰ ਗਿਆ
ਪਤਾ ਨਹੀਂ ਕਿ ਚੱਕਰ ਮੈਂ
ਆ। ਰਾਜੂ ਬਾਈ ਨੂੰ ਲੱਗਦੀ ਆ ਬਾਈ ਠੰਡੇ ਸੇਕਣ ਲੱਗਿਆ ਇਹ।
ਉਹ ਆਏ ਨੂੰ ਕਾਹਦੇ ਖੜਾ ਕਰਦਾ? ਉਹ ਕੜਾਹੀ ਆ, ਕੜਾਹੀ ਮੰਗਵਾ ਦੇ।
ਬਾਈ ਕਿਆ ਬਣਾਉਣ ਲੱਗਿਆ?
ਉਹਦੇ ਬਾਅਦ
ਬਾਪੂ ਨੇ ਡੇਢ ਘੰਟਾ ਤਾਂ ਝੱਟ ਫਰਾਈ ਆ, ਸਾਰਾ ਕੁਝ ਕਰਤਾ।
ਉਹਦੇ ਪਈ ਕੜਾਹੀ ਇੱਕ।
ਸੱਚ ਕਚਰਾ ਬਚਾ।
ਹਾਂ, ਉਹਦੇ ਮਟਰ ਪਾ ਧੋ ਕੇ ਰੱਖੀ ਵੀ ਤੀ।
ਲਿਆਓ ਲਿਆਓ ਕੜਾਹ ਵੀ।
ਹਲਵਾਈ ਸਾਹਿਬ, ਕੀ ਹਾਲ ਹੈ ਜੀ? ਨੂਣ ਮਿਰਚ ਪੂਰਾ ਕਰੰਚੀ ਐ ਨਾ ਬਾਈ?
ਹਾਂਜੀ ਹਾਂਜੀ।
ਮਿਕਸ ਵੈਜ ਹੈ। ਕੱਲ ਮਸਾਲਾ ਫਿੱਕਾ ਤਾਂ ਅੱਜ ਤੇਜ਼ ਪਾਇਆ ਹੋਊਗਾ। ਅੱਜ ਕਹਿੰਦੇ ਪੇਂਡੂ ਹਲਵਾਈ ਐ।
ਜਿਹੜੀ ਦੇਗੀ ਮਿਰਚਾਂ ਪਾਤੀ ਆ।
ਪਾਤੀ ਦੇਗੀ ਮਿਰਚ। ਲਓ ਜੀ ਬਾਈ, ਉੱਪਰ ਵੀ ਗੇੜਾ ਮਾਰ ਕੇ ਆਉਂਦੇ, ਇੱਧਰ ਵੀ ਚੱਲਦਾ ਕੰਮ।
ਆ ਜਾ ਬਾਈ,
ਆ ਗਿਆ ਬਾਈ।
ਹੋ ਗਿਆ ਕੰਮ ਰੈਡੀ।
ਹਾਂ ਭਾਬੀ, ਡਿਊਟੀ ਲੱਗ ਗਈ ਰੋਟੀ ਦੀ? ਸਖਤ ਡਿਊਟੀ ਹੈ। ਕਹਿੰਦੇ ਆਹ ਚੁੱਲ੍ਹੇ ਨੇ ਇੰਨਾ ਕੰਮ ਸਾਰਿਆ ਵਿਆਹ 'ਚ, ਨਜ਼ਾਰੇ ਲਿਆ ਤੇ।
ਚਲੋ ਫਿਰ ਹੇਠਾਂ ਨਾਲੇ ਛਾਵਾਂ। ਹਾਂ, ਚਲ ਵਧੀਆ। ਹਾਂ, ਹੋਰ ਕੀ। ਚਲੋ ਹਾਂ ਬਈ, ਬਦਲ ਗਿਆ। ਹੁਣ ਭੱਠੀ ਪਰ ਬਣਾਉਣੀ ਅਸੀਂ ਰੋਟੀ।
ਪੱਠੀ ਪਰ ਚੱਲ ਬਚਾਓ ਹੋ ਗਿਆ ਤੁਹਾਡਾ ਧੁੱਪਾਂ ਤੇ। ਭਾਬੀ ਨੇ, ਭਾਬੀ ਤਰਸ ਖਾ ਲਿਆ,
ਮੈਂ ਤਾਂ ਖਾ ਲਿਆ, ਹੋਰ ਕੀ।
ਤਰਸ ਖਾ ਲਿਆ ਕਹਿੰਦੀ। ਭਾਬੀ, ਆ ਚੁੱਲ੍ਹੇ ਨੇ ਬਹੁਤ ਕੰਮ ਸਾਰਿਆ ਭਾਈ। ਭਾਬੀ, ਤਹੀਂ ਬਣਾਇਆ ਤਾਂ ਇਹ?
ਮੈਂ ਉਹ ਬਣਾਇਆ।
ਬਸ ਠੀਕ ਹੈ, ਤਾਂ ਹੀ ਕੰਮ ਸਾਰੇ। ਹੇਠਾਂ ਬਣੂ ਹੁਣ ਕਹਿੰਦੇ ਰੋਟੀਆਂ।
ਬਾਈ ਹਲੇ ਆਏ ਨਹੀਂ ਹੈਗੇ ਮੁੰਡੇ ਵਾਲੇ, ਮੁੜਦੀ ਗੱਡੀ ਆਉਣੀ ਅੱਜ, ਤਿਆਰੀ ਚੱਲਦੀ ਪੂਰੀ। ਲਓ ਜੀ ਬਾਈ, ਭਾਬੀਆਂ ਨੇ ਪਿੱਛੇ ਭੈਣਾਂ ਨੇ ਸਾਰਿਆਂ ਨੂੰ ਰੋਟੀ ਖਿਲਾਤੀ,
ਸਾਰਿਆਂ ਨੂੰ ਪੱਧਰ ਤੇ ਖਿਲਾਤੀ, ਟੋਕਰਾ ਊਣਾ ਹੀ ਹੋਈ ਜਾਂਦਾ, ਭਰਦਾ ਹੈ ਹੀ ਨਹੀਂ।
ਕੋਈ ਨਹੀਂ ਛੱਡਿਆ। ਆਪ ਵੀ ਖਾ ਲਈ?
ਅਸੀਂ ਤਾਂ ਘਰ ਖਾਧੀ ਵੀ ਹੋਣੀ ਹੈ।
ਲੈ ਭਾਬੀ ਨੇ ਨਹੀਂ ਖਾਧੀ ਬਾਈ, ਪਹਿਲਾਂ ਦੀ ਲੱਗੀ ਵੀ ਆ। ਦੋ ਜਣੇ ਇੱਧਰ, ਤਿੰਨ ਚਾਰ ਜਣੇ।
ਅਸੀਂ ਘਰ ਖਾ ਕੇ ਆਈਆਂ ਏ।
ਅੱਛਾ, ਘਰ ਖਾ ਕੇ ਆਏ ਆ, ਆਪਣਾ ਕੰਮ ਘਰ ਨਿਬੇੜੇ ਆਏ। ਲੈ ਭਾਈ ਬਰਫ ਲਿਆਏ। ਠੰਡਾ ਪਾਣੀ ਪਿਲਾਉਣਾ ਤੁਹਾਨੂੰ, ਕਰਾਸ ਪੀਣਾ ਹੈ?
ਗਲੇ ਬਿਠਾਉਣੇ ਆ। ਠੰਡਾ ਪਾਣੀ ਕਹਿੰਦਾ ਹੈ।
ਹੈਂ? ਠੰਡਾ ਪਾਣੀ। ਬਾਪੂ ਬਾਈ ਇੱਧਰ ਲੱਗਿਆ ਵਾ ਦੁੱਧ ਗਰਮ ਕੰਮ,
ਲੋ ਭਾਈ, ਚੱਲ ਰਿਹਾ ਕੰਮ।
ਦੁੱਧ ਗਰਮ,
ਦੁੱਧ ਨੂੰ ਚਾਹ ਧਰਤੀ,
ਅੱਛਾ ਠੀਕ ਹੈ।
ਸਮਾਨ ਸਾਰਾ ਬਣ ਗਿਆ, ਪ੍ਰਸ਼ਾਦੇ ਵੀ ਬਣੇ ਹੋਏ ਆ।
ਹਾਂ ਬਾਈ, ਆਦੇ ਵਾਲੀ ਚਾਹ ਪਿਲਾਉਂਗੇ, ਹਟਦੇ ਨਹੀਂ।
ਆਦਾ ਤਾਂ ਫਿਰ ਪੈਣਾ ਹੀ ਹੈ।
ਬਾਈ ਇੰਨੀ ਠੰਡਾ ਪਾਣੀ ਕਿਹਨੂੰ ਪਿਲਾਉਣਾ ਬਰਫ ਵਾਲਾ? ਵਾਹਿਗੁਰੂ ਜੀ ਕੀ ਫਤਿਹ। ਠੰਡਾ ਪਾਣੀ ਕਿਹਨੂੰ ਪਿਲਾਉਣਾ?
ਠੰਡਾ ਪਾਣੀ ਜੀ ਇਹ ਬੋਤਲਾਂ ਰੱਖਣੀ ਹੈ ਠੰਡੇ ਪਾਣੀ।
ਅੱਛਾ ਫੇਰ ਠੀਕ। ਉਹ ਮੰਮੀ ਬੰਨਾ ਚੜਾ ਦੀ ਟਰੈਕਟਰ ਰਿਸ਼ਤੇਦਾਰ ਡਰਾਉਂਦਾ ਏ।
ਇਹ ਰਾਤ ਦੇ ਭੰਨੇ ਹੋਏ ਹੁੰਦੇ ਨੇ। ਨਿਆਣੇ ਜੀ ਆਪਣਾ ਇੰਜੋਏ ਕਰਦੇ ਪੂਰਾ ਵਧੀਆ।
ਨਿਆਣੇ ਰੋਟੀ ਪਾਣੀ ਪਰ। ਭਾਈ ਰਾਤ ਟਾਈਮ ਕੇ ਪਹੁੰਚ ਗਏ ਤੇ
ਹਾਂ ਜੀ ਹਾਂ, ਟਾਈਮ ਨਾਲ ਪੁੱਜ ਗਏ ਤੇ ਵਧੀਆ ਰਿਹਾ ਜੀ ਵਿਆਹ।
ਐਨ ਸਹੀ ਰਹੇ। ਠੀਕ ਹੈ ਜੀ, ਠੀਕ ਹੈ। ਲਓ ਜੀ ਬਾਈ, ਮਾਮੀਆਂ ਮਾਸੀਆਂ ਸਾਰੀਆਂ ਇਕੱਠੀਆਂ ਹੋਈਆਂ ਬੈਠੀਆਂ ਇੱਧਰ। ਜੈਸਮੀਨ ਦੀ ਨਾਨੀ ਵੀ ਆਈ ਵੀ ਹੈ, ਭੈਣਾਂ ਵੀ। ਤੇ
ਲੋ ਜੀ, ਤਿਆਰੀ ਇੱਧਰ ਖਿੱਚਤੀ, ਬਸ ਹੁਣ ਵੇਟ ਹੋ ਰਹੀ ਆ।
ਅੱਛਾ
ਸਾਰਾ ਸਮਾਨ ਰੱਖ ਤਿਆ ਅਸੀਂ ਤੇ ਇਹ ਕੰਮ ਅਸੀਂ ਇੱਕ ਤਾਂ ਮੈਨੂੰ ਮਿਲਿਆ ਠੇਕਾ ਟੈਂਡਰ, ਤੇ ਮੈਂ ਬਾਕੀ ਬੰਦੇ ਰੱਖੇ ਵੇ ਆਪਣੇ ਤਿੰਨ ਚਾਰ।
ਅੱਛਾ, ਇੱਕ ਜੈਸਮੀਨ ਦਾ ਮਾਮਾ ਹੈ।
ਹਾਂ, ਉਹਨੂੰ ਕਿਹਾ ਬਕਾਇਦਾ ਵੀ ਪੀ ਕੇ ਵੀ ਚੈੱਕ ਕਰ ਲੈ ਭਾਈ।
ਅੱਛਾ, ਜ਼ਿੰਮੇਵਾਰੀ ਤਕੜੀ ਦੇ ਦਿੱਤੀ ਭਾਜੀ ਨੇ
ਹਾਂ, ਉਹ ਦੇਖੋ ਜ਼ਿੰਮੇਵਾਰੀ ਤਕੜੀ। ਤੇ ਚਾਚਾ ਜੀ ਨੂੰ ਸੰਭਾਲ ਤੇ ਸਾਰਾ ਜੀ। ਮੈਂ ਆਰਡਰ ਆਹ ਮਤਲਬ ਵੀ ਤੈਂ ਕਰਨਾ ਵੀ ਕਿਆ ਕੰਮ ਕਰਾਉਣਾ ਬੰਦੇ ਮਾਮੇ ਨੂੰ।
ਮਾਮੇ ਨੂੰ। ਬਸ ਠੀਕ ਹੈ।
ਹਾਂਜੀ, ਠੀਕ ਨੀ ਜੀ?
ਉਹ ਮਾਮਾ ਬੈਠਾ ਜੀ। ਹਾਂ, ਮਾਮਾ ਸਾਡਾ ਬੰਦਾ ਗੁੱਡ ਹੈ ਬਾਈ, ਇਹ ਪਹਾੜ ਵਾਲਾ ਮਾਮਾ ਹੈ।
ਤੇ ਹੁਣ ਬਸ ਇਹਨੂੰ ਕੁਰਸੀ ਤੇ ਬਿਠਾ ਤੇ ਆ, ਹਾਂ ਵੀ ਤੈਂ ਗੌਰ ਰੱਖਣੀ ਹੁਣ।
ਹੂੰ ਠੀਕ ਹੈ। ਲਓ ਲਓ ਜੀ ਬਾਈ, ਸਾਰੇ ਵੇਟ ਕਰਦੇ ਆ, ਸੱਦਾ ਆ ਗਿਆ, ਕਹਿੰਦੇ ਨੇੜੇ ਆ ਗਏ ਹੈਂ, ਪਹੁੰਚ ਗਏ ਬਸ ਕਹਿੰਦੇ।
ਪਹੁੰਚ ਗਏ ਬਸ, ਪਹੁੰਚ ਗਏ।
ਆ ਦੇਖੋ ਵੇਟਿੰਗ, ਭਾਬੀ ਨਾ ਇੱਧਰ ਸਾਰੀਆਂ।
ਸਾਰਿਆਂ ਨੂੰ ਇੰਤਜ਼ਾਰ ਸਾਡਾ
ਹਾਂਜੀ ਪ੍ਰਾਹੁਣਿਆ,
ਹਾਂਜੀ, ਇੰਤਜ਼ਾਰ।
ਸਾਰਾ ਹੀ ਟੱਬਰ ਬਾਹਰ।
ਹੂਟਰ ਵੱਜ ਗਿਆ, ਹੂਟਰ ਵੱਜ ਗਿਆ।
ਹਾਂ ਹਾਂ, ਹੂਟਰ ਵੱਜ ਗਿਆ। ਹਾਂ, ਨਾ ਨਾ, ਬੈਠੋ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਸਤਿ ਸ੍ਰੀ ਅਕਾਲ ਜੀ।
ਚਲੋ ਸਾਰੇ ਤੁਹਾਨੂੰ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ, ਕਦੇ ਕੋਠੇ ਪਰ ਤੇ ਥੱਲੇ ਨੂੰ ਉਤਰ ਜਾਂਦੇ ਆ, ਉਹ ਕਦੇ ਚੜ ਜਾਂਦੇ ਆ।
ਥੱਕ ਗਏ ਬਾਈ।
ਚੱਲ ਕੋਈ ਹੁਣ ਫੇਰ ਬਣਾ ਲਓ। ਉਹ ਪਾ ਇੱਥੇ ਪਾ ਦੋ ਕੁੜੀ।
ਲਓ ਜੀ ਬਾਈ, ਐਂਟਰੀ ਹੋਣ ਲੱਗੀ ਅੰਦਰ। ਲਓ ਜੀ ਬਾਈ, ਭਾਬੀਆਂ ਨੇ ਪਿੱਛੇ ਭੈਣਾਂ ਨੇ ਸਾਰਿਆਂ ਨੂੰ ਰੋਟੀ ਖਿਲਾਤੀ,
ਸਾਰਿਆਂ ਨੂੰ ਪੱਧਰ ਤੇ ਖਿਲਾਤੀ, ਟੋਕਰਾ ਊਣਾ ਹੀ ਹੋਈ ਜਾਂਦਾ, ਭਰਦਾ ਹੈ ਹੀ ਨਹੀਂ।
ਕੋਈ ਨਹੀਂ ਛੱਡਿਆ। ਆਪ ਵੀ ਖਾ ਲਈ?
ਅਸੀਂ ਤਾਂ ਘਰ ਖਾਧੀ ਵੀ ਹੋਣੀ।
ਲੈ ਭਾਬੀ ਨੇ ਨਹੀਂ ਖਾਧੀ ਬਾਈ, ਪਹਿਲਾਂ ਦੀ ਲੱਗੀ ਵਿਆਹ ਦੋ ਜਣੇ ਇੱਧਰ, ਤਿੰਨ ਚਾਰ ਜਣੇ।
ਅਸੀਂ ਘਰ ਖਾ ਕੇ ਆਈਆਂ ਏ।
ਅੱਛਾ, ਘਰ ਖਾ ਕੇ ਆਏ ਆ, ਆਪਣਾ ਕੰਮ ਘਰ ਨਿਬੇੜੇ ਆਏ। ਲੈ ਭਾਈ ਬਰਫ ਲਿਆਏ। ਠੰਡਾ ਪਾਣੀ ਪਿਲਾਉਣਾ ਤੁਹਾਨੂੰ, ਕਰਾਸ ਪੀਣਾ ਹੈ?
ਠੰਡਾ ਪਾਣੀ ਕਹਿੰਦਾ ਹੈ।
ਹੈਂ? ਠੰਡਾ ਪਾਣੀ। ਬਾਪੂ ਬਾਈ ਇੱਧਰ ਲੱਗਿਆ ਵਾ ਦੁੱਧ ਗਰਮ ਕੰਮ।
ਲੋ ਭਾਈ, ਚੱਲ ਰਿਹਾ ਕੰਮ।
ਦੁੱਧ ਗਰਮ,
ਦੁੱਧ ਦੀ ਚਾਹ ਧਰਤੀ।
ਅੱਛਾ ਠੀਕ ਹੈ।
ਸਮਾਨ ਸਾਰਾ ਬਣ ਗਿਆ, ਪ੍ਰਸਾਦੇ ਵੀ ਬਣੇ ਹੋਏ ਆ। ਚੱਲ
ਹਾਂ ਬਾਈ, ਆਦੇ ਵਾਲੀ ਚਾਹ ਪਿਲਾਉਂਗੇ, ਹਟਦੇ ਨਹੀਂ।
ਆਦਾ ਤਾਂ ਫਿਰ ਪੈਣਾ ਹੀ ਆ।
ਬਾਈ ਇੰਨੀ ਠੰਡਾ ਪਾਣੀ ਕਿਹਨੂੰ ਪਿਲਾਉਣਾ ਬਰਫ ਵਾਲਾ? ਵਾਹਿਗੁਰੂ ਜੀ ਕੀ ਫਤਿਹ। ਠੰਡਾ ਪਾਣੀ ਕਿਹਨੂੰ ਪਿਲਾਉਣਾ?
ਠੰਡਾ ਪਾਣੀ ਜੀ ਇਹਦੀ ਬੋਤਲਾਂ ਰੱਖਣੀ ਹੈ ਠੰਡੇ ਪਾਣੀ ਦੀ।
ਅੱਛਾ ਫੇਰ ਠੀਕ।
ਹਾਂ, ਇਹ ਰਾਤ ਦੇ ਭੰਨੇ ਹੋਏ ਹੁੰਦੇ ਆ।
ਉਹ ਮੰਮੀ ਬੰਨਾ ਚੜਾ ਦੀ ਟਰੈਕਟਰ ਰਿਸ਼ਤੇਦਾਰ ਡਰਾਉਂਦਾ ਏ।
ਨਿਆਣੇ ਜੀ ਆਪਣਾ ਇੰਜੋਏ ਕਰਦੇ ਪੂਰਾ ਵਧੀਆ।
ਨਿਆਣੇ ਰੋਟੀ ਪਾਣੀ ਪਰ ਭਾਈ ਰਾਤ ਟਾਈਮ ਕੇ ਪਹੁੰਚ ਗਏ ਤੇ
ਹਾਂ ਜੀ ਹਾਂ, ਟਾਈਮ ਨਾਲ ਪੁੱਜ ਗਏ ਤੇ ਵਧੀਆ ਰਿਹਾ ਜੀ ਵਿਆਹ।
ਐਨ ਸਹੀ ਰਹੇ। ਠੀਕ ਹੈ ਜੀ, ਠੀਕ ਹੈ।
ਕਿਆ ਬਣਾ ਮਟਰਾਂ ਦਾ?
ਭਾਜੀ ਹਾਂ ਡਿਊਟੀ ਲੱਗ ਗਈ?
ਨਹੀਂ ਹਾਂ, ਲੱਗ ਗਈ, ਲੱਗ ਗਈ।
ਡਿਊਟੀ ਲੱਗ ਗਈ? ਉਹ ਕਰਨਾ ਹਿਲਤ ਕਰਦੇ ਆ। ਨਹੀਂ ਕਿਆ ਕਰਿਆ, ਬੋਤਲ 'ਚ ਗਲੀ ਕੱਢ ਲਈ, ਜਗਾੜ ਲਾ ਲਿਆ।
ਸਾਡੇ ਹਾਲ ਚ ਕਿਹੜੀ ਕਰੀਏ।